ਬੋਲਿਓ, ਜਿਹੜੀ ਚੀਜ਼ ਤੁਹਾਡੇ ਧਿਆਨ 'ਚ ਅਸੀਂ ਰੱਖ ਦਈਏ, ਜੋ ਸੰਗਤ ਨੇ ਸਰਬਸੰਮਤੀ ਨਾਲ ਪ੍ਰਵਾਨ ਕੀਤੀ ਹੈ, ਤੁਹਾਡੇ ਤੋਂ ਪੁੱਛਣ ਦੀ ਲੋੜ ਨਹੀਂ। ਸਾਰਾ ਸ਼ਹਿਰ, ਸਾਰਾ ਪੰਜਾਬ ਕਹਿ ਰਿਹਾ ਵੀ ਤੁਸੀਂ ਪਿਛਲੇ ਕਈ ਸਾਲਾਂ ਤੋਂ ਜਦ ਦਾ ਵੀ ਤੁਸੀਂ ਢਾਬਾ ਖੋਲ੍ਹਿਆ, ਤੁਹਾਡੇ ਤੋਂ ਕੋਈ ਇਹਦੀ ਸਫਾਈ ਮੰਗਣ ਦੀ ਲੋੜ ਨਹੀਂ। ਇਹ ਸਾਬਤ ਹੋ ਗਿਆ ਵੀ ਆਪਾਂ ਇੱਥੇ ਲੁੱਟ ਖਸੁੱਟ ਵੀ ਕਰ ਰਹੇ ਹਾਂ, ਠੱਗੀ ਵੀ ਮਾਰ ਰਹੇ ਹਾਂ, ਔਰ ਹਰ ਉਹ ਗਲਤ ਕੰਮ ਜਿਹੜਾ ਇੱਕ ਮੁਸਾਫਰ ਨਾਲ ਨਹੀਂ ਹੋਣਾ ਚਾਹੀਦਾ ਉਹ ਤੁਸੀਂ ਕਰ ਰਹੇ ਹੋ। ਹੁਣ ਤੁਹਾਡੇ ਕੋਲ ਸੰਗਤੀ ਰੂਪ ਦੇ ਵਿੱਚ ਇੱਕ ਮੌਕਾ ਵੀ ਤੁਸੀਂ ਜਿਹੜਾ ਵੀ ਪ੍ਰਣ ਕਰਨਾ, ਕੋਈ ਸ਼ਰਤ ਮੰਨਣੀ ਹੈ, ਉਹ ਸੰਗਤ ਨੂੰ ਤੇ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਮੰਨਣੀ ਹੈ। ਜੇ ਤੁਸੀਂ ਉਸ ਕਮਿਟਮੈਂਟ ਤੋਂ ਜੋ ਗੁਰੂ ਸਾਹਿਬ ਦੀ ਹਜ਼ੂਰੀ 'ਚ ਕੀਤੀ ਹੈ ਉਹ ਤੋਂ ਮੁੱਕਰਦੇ ਹੋ, ਤੁਸੀਂ ਦੇਣਦਾਰ ਗੁਰੂ ਸਾਹਿਬ ਦੇ ਤੇ ਸੰਗਤ ਦੇ ਹੋ, ਸ਼ਹਿਰ ਦੀ ਲੋਕਲ ਸੰਗਤ ਦੇ ਵੀ, ਅਕਾਲ ਪੁਰਖ ਦੇ ਵੀ, ਜਿੱਥੋਂ ਹਰ ਕੋਈ ਬੰਦਾ ਆਪਣੀ ਖਿਮਾ ਮੰਗਦਾ, ਭੁੱਲ ਚੁੱਕ ਦੀ ਸਮੱਤ ਦੀ ਕਰਦਾ। ਸਾਡਾ ਮਕਸਦ ਤੁਹਾਨੂੰ ਕੋਈ ਪਬਲਿਕਲੀ ਜਲੀਲ ਕਰਨਾ ਨਹੀਂ ਹੈ, ਪਰ ਇਹ ਹੁਣ ਜੇ ਮੁੱਦਾ ਹੀ ਜਨਤਕ ਰੂਪ 'ਚ ਆ ਗਿਆ, ਕਿਉਂਕਿ ਇੱਕ ਦੋ ਬੰਦਿਆਂ ਦੀ ਗੱਲ ਨਹੀਂ ਹੈ, ਹਜ਼ਾਰਾਂ ਕੇਸ ਨੇ। ਸੋ ਤੁਸੀਂ ਅੱਗੇ ਤੋਂ ਜਿਹੜਾ ਪ੍ਰਣ ਲੈਣਾ ਉਹਦੇ 'ਚ ਪੰਜ ਚੀ-, ਚਾਰ ਪੰਜ ਚੀਜ਼ਾਂ ਸੰਗਤ ਨੇ ਡਿਸਾਈਡ ਕੀਤੀਆਂ। ਇੱਕ ਕਿ ਤੁਸੀਂ ਹੋਟਲ ਦੇ ਵਿੱਚ ਫਿਕਸ ਰੇਟ ਹਰ ਚੀਜ਼ ਦਾ, ਟੇਬਲ ਤੋਂ ਲੈ ਕੇ ਢਾਬੇ ਦੇ ਹਰ ਕੂੰਜੇ ਤੇ।
ਇਹਨਾਂ ਦਾ ਬੇਟਾ ਆ ਰਿਹਾ, ਬੇਟਾ ਆ ਰਿਹਾ ਇਹਨਾਂ ਦਾ।
ਬੇਟਾ ਆ ਰਿਹਾ ਨਾ ਤੁਹਾਡਾ, ਉਹਨੂੰ ਵੀ ਬੁਲਾ ਲਓ, ਕੋਈ ਗੱਲ ਨਹੀਂ।
ਜਿਹੜੇ ਨਾ ਉਸ ਮੌਕੇ ਸਾਰੇ ਸ਼ਾਮਲ ਸੀਗੇ, ਸਾਰੇ ਸੱਦ ਲਓ।
ਜਿਹੜੇ ਹਾਂ ਸਾਧ ਸੁਣ ਲਓ ਪਹਿਲਾਂ, ਜੇ ਕਿਸੇ ਨੇ ਇਸ ਤੋਂ ਬਾਅਦ ਨਹੀਂ ਆਉਣਾ ਤੇ ਉਹ ਨਾ ਆਵੇ, ਤੁਸੀਂ ਵੀ ਜਾ ਸਕਦੇ ਹੋ, ਕੋਈ ਤੁਹਾਡੇ ਨਾਲ ਧੱਕਾ ਨਹੀਂ। ਚਾਰ ਪੰਜ ਚੀਜ਼ਾਂ ਡਿਸਾਈਡ ਹੋਈਆਂ ਸੀ ਸੰਗਤੀ ਰੂਪ ਦੇ ਵਿੱਚ। ਫਿਕਸ ਰੇਟ ਹਰ ਜਗ੍ਹਾ ਸਾਹਮਣੇ ਲੱਗੇ ਹੋਊਗੇ, ਉਸ ਫਿਕਸ ਰੇਟ ਤੋਂ ਇੱਕ ਰੁਪਈਆ ਵੀ ਵੱਧ ਜੇ ਤੁਸੀਂ ਵਸੂਲ, ਮੇਰੀ ਪੂਰੀ ਸੁਣ ਲਿਓ ਫਿਰ ਤੁਸੀਂ ਜੋ ਕਹਿਣਾ ਕਹੋ, ਇੱਕ ਰੁਪਈਆ ਵੀ ਵੱਧ ਜੇ ਤੁਸੀਂ ਵਸੂਲਦੇ ਹੋ ਤਾਂ ਤੁਸੀਂ ਸ਼ਹਿਰ ਦੀ ਸੰਗਤ ਦੇ, ਸ਼ਹਿਰ ਦੇ ਵਾਸੀਆਂ ਦੇ, ਗੁਰੂ ਸਾਹਿਬ ਦੇ ਦੇਣਦਾਰ ਹੋ। ਦੂਜੀ ਚੀਜ਼ ਸਾਰੀ ਸੁਣ ਲਓ ਪਹਿਲਾਂ, ਬਿਨਾਂ ਮੰਗਿਆ ਕੋਈ ਚੀਜ਼ ਧੱਕੇ ਨਾਲ ਛਲਾਵੇ 'ਚ ਰੱਖ ਕੇ ਪਰੋਸੀ ਨਹੀਂ ਜਾਊਗੀ ਟੇਬਲ ਤੇ। ਜੋ ਕੇਸਾਂ 'ਚ ਸੁਣਨ ਆਇਆ ਵੀ ਧੱਕੇ ਨਾਲ ਖੀਰ ਰੱਖ ਕੇ, ਸਲਾਦ ਰੱਖ ਕੇ, ਬਾਅਦ 'ਚੋਂ ਸੌ ਦਾ ਸੱਤ ਸੌ ਹੋ ਜਾਂਦਾ। ਤੀਸਰੀ ਚੀਜ਼, ਤੁਹਾਡੇ ਹਰ ਕੂੰਜੇ ਦੇ ਵਿੱਚ, ਕਿਉਂਕਿ ਤੁਹਾਡੀ ਇੱਕ ਇਹ ਗੱਲ ਆਈ ਵੀ ਜੀ ਸਾਨੂੰ ਤਾਂ ਜੀ ਪੱਤਰਕਾਰ ਬਲੈਕਮੇਲ ਕਰਨ ਆਉਂਦੇ ਇੱਕੀ ਸੌ ਗਿਆਰਾਂ ਸੌ ਲੈਣ, ਉਹ ਵੀ ਤੁਹਾਨੂੰ ਬਲੈਕਮੇਲ ਕਿਸੇ ਗਰਾਊਂਡ ਤੇ ਕਰਨਗੇ ਨਾ ਆ ਕੇ, ਕੋਈ ਚੀਜ਼ ਫੜੀ ਗਈ। ਤੁਹਾਡੇ ਹਰ ਹੋਟਲ ਦੇ ਕੂੰਜੇ ਦੇ ਵਿੱਚ ਆਡੀਓ ਤੇ ਵੀਡੀਓ ਵਿਦ ਮਾਈਕ ਵਾਲੇ ਕੈਮਰੇ ਲੱਗਣਗੇ। ਕੱਲ੍ਹ ਨੂੰ ਕੋਈ ਗਾਹਕ ਆ ਕੇ ਨਾ ਕਹੇ ਮੇਰੇ ਨਾਲ ਠੱਗੀ ਵੱਜੀ, ਮੈਨੂੰ ਇੰਨਾ ਕਿਹਾ ਸੀ ਇੰਨਾ ਲੈ ਲਿਆ, ਤੁਸੀਂ ਨਾ ਕਹਿ ਸਕੋ ਵੀ ਫਲਾਣਾ ਮੈਨੂੰ ਝੂਠ ਬੋਲ ਕੇ ਠੱਗ ਗਿਆ, ਬਲੈਕਮੇਲ ਕਰ ਗਿਆ। ਆਪਾਂ ਉਹ ਜੱਬ ਹੀ ਖਤਮ ਕਰ ਦੇਣਾ। ਮਾਈਕ ਵਾਲੇ ਕੈਮਰੇ ਘੱਟੋ ਘੱਟ ਸੱਠ ਦਿਨ ਦਾ ਬੈਕਅਪ ਤੇ ਅੜਤਾਲੀਆਂ ਘੰਟਿਆਂ 'ਚ ਲੱਗਣੇ ਚਾਹੀਦੇ। ਇਹ ਸਾਰੇ ਸ਼ਹਿਰ ਦੇ ਸੰਗਤ ਦਾ ਫੈਸਲਾ। ਪੰਜਵੀਂ ਚੀਜ਼, ਜਿਹੜੀ ਜਗ੍ਹਾ ਤੁਸੀਂ ਫਾਲਤੂ ਘੇਰੀ ਹੋਈ ਆ, ਆਪਣੀ ਮਿੱਥੀ ਹੋਈ ਅਲਾਟ ਹੋਈ ਜਗ੍ਹਾ ਤੋਂ ਬਾਹਰੀ, ਉਹ ਕਬਜ਼ਾ ਤੁਸੀਂ ਖਾਲੀ ਕਰੋ, ਨਾ ਟ੍ਰੈਫਿਕ ਡਿਸਟਰਬ ਕਰਨਾ। ਔਰ ਜਿਹੜੀਆਂ ਇਹ ਚਾਰ ਪੰਜ ਚੀਜ਼ਾਂ ਦੇ ਵਿੱਚੋਂ ਕੋਈ ਵੀ ਨੈਤਿਕ ਆਧਾਰ ਤੇ ਹੁੰਦੀ ਆ ਗੱਲ ਸਾਰੀ, ਵੱਡੇ ਵੱਡੇ ਪੋਲੀਟੀਕਲ ਆਦਮੀ ਅਕਾਲ ਤਖਤ ਸਾਹਿਬ ਤੇ ਬਹਿ ਕੇ ਨੈਤਿਕ ਆਧਾਰ ਤੇ ਹੀ ਨਹੀਂ ਮੰਨੇ ਤੇ ਡੁੱਬ ਗਏ। ਹਾਂਜੀ,
ਦੇਖੋ ਇਹਨਾਂ ਨੂੰ।
ਪਹਿਲਾਂ ਇਹ ਦੱਸੋ ਵੀ ਤੁਸੀਂ ਇਹ ਸ਼ਰਤਾਂ ਮੰਨਦੇ ਹੋ?
ਮੈਂ ਸਭ ਕੁਝ ਮੰਨੂਗਾ, ਤੁਸੀਂ ਮੇਰੀ ਬੇਨਤੀ ਸੁਣੋਗੇ ਥੋੜੀ।
ਚਲੋ ਪਹਿਲਾਂ ਪਹਿਲਾਂ ਇੱਕ ਵਾਰੀ ਪ੍ਰੋਸੈਸ ਪੂਰਾ ਕਰ ਲਓ, ਬਾਕੀਆਂ ਨੂੰ ਸੱਦ ਲਓ, ਫਿਰ ਸਾਂਝੀ ਰੂਪ ਚ ਬਹਿ ਲਓ, ਤੁਸੀਂ ਬਹਿ ਜੇ ਕੋਈ ਕਹਿਣਾ।
ਪਹਿਲਾਂ ਇਹਨਾਂ ਨੂੰ ਬੋਲਣ ਦਾ ਮੌਕਾ ਦਿਓ ਜੀ। ਇਹਨਾਂ ਦੀ ਅਪੀਲ, ਇਹਨਾਂ ਦੀ ਅਪੀਲ ਸੁਣ ਲਓ ਕਿੱਦਾਂ ਦੀ ਆ।
ਹਾਂ ਹਾਂ ਹਾਂ
ਜੇ ਤਾਂ ਮਾਫੀ ਲਾਇਕ ਹੈਗੇ ਸ਼ਬਦ ਇਹਨਾਂ ਦੇ, ਫਿਰ ਤਾਂ ਸੰਗਤ ਮਾਫ ਕਰੂਗੀ। ਜੇ ਤੁਹਾਡੇ ਸ਼ਬਦ ਮਾਫੀ ਲਾਇਕ ਨਹੀਂ ਹੋਏ ਤਾਂ ਸੰਗਤ ਸਾਹਮਣੇ ਖੜੀ ਆ, ਫਿਰ ਰਸਤਾ ਦੂਜਾ ਹੋਊਗਾ, ਕਿਉਂਕਿ ਬਹੁਤ ਸਾਰੇ ਲੋਕਾਂ ਦੀ ਭਾਵਨਾਵਾਂ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਨਾ ਜੀ?
ਦੇਖੋ, ਇੱਥੇ ਆਏ ਨੇ, ਫੈਸਲਾ ਸਾਡਾ ਸੰਗਤ ਦਾ ਆ, ਨਾ ਕਿ ਅਸੀਂ ਇਹਨਾਂ ਕੋਲ ਸੁਣਨਾ। ਇਹ ਦੋਸ਼ੀ ਨੇ, ਇਹਨਾਂ ਕੋਲ ਨਹੀਂ ਅਸੀਂ ਦਲੀਲਾਂ ਸੁਣਨੀਆਂ। ਇਹਨਾਂ ਨੂੰ ਸੰਗਤ ਨੇ ਦੱਸਣਾ, ਹੁਕਮ ਕਰਨਾ ਵੀ ਆਹ ਤੁਸੀਂ ਮੰਨਦੇ ਹੋ ਕਿ ਨਹੀਂ ਮੰਨਦੇ। ਇਹ ਤਾਂ ਦਲੀਲ ਦਲੀਲਾਂ 'ਚ ਆਪਣੀ ਸਫਾਈ ਦੇਣਗੇ ਦੇਣਗੇ। ਇਹ ਕਿਉਂ ਨਹੀਂ ਸਫਾਈ ਦੇਣਗੇ ਆਪਣੀ? ਜਿਹੜਾ ਇਹ ਦੋਸ਼ੀ ਨੇ,
ਸਫਾਈਆਂ ਨਹੀਂ ਜੀ ਲੈਣੀਆਂ ਜੀ,
ਸਫਾਈ ਦੇਣਗੇ, ਸੌ ਸਬੂਤ ਹੈਗੇ ਆ।
ਇਹ ਇਹ ਗੁਰੂ ਘਰ 'ਚ ਇੱਥੇ ਹਾਜ਼ਰ ਹੋਏ ਨੇ, ਦੋਸ਼ੀ ਹੈ।
ਦੋਸ਼ ਕਬੂਲ ਕਰੇ ਜੀ।
ਜਿਹੜਾ ਇੰਨਾ ਮਾਹੌਲ ਕ੍ਰੀਏਟ ਇਦਾਂ ਹੋਇਆ, ਇਹ ਦੋਸ਼ੀ ਨੇ। ਇਹਨਾਂ ਕੋਲ ਸਫਾਈਆਂ ਦਲੀਲਾਂ ਥੋੜ੍ਹਾ ਲੈਣੀਆਂ। ਇਹ ਤਾਂ ਸੰਗਤ ਨੇ, ਗੁਰੂ ਸਾਹਿਬ ਨੇ ਹੁਕਮ ਕਰਨਾ ਵੀ ਆਹ ਦੱਸੋ ਤੁਸੀਂ ਆਪਣੀ ਗਲਤੀ ਮੰਨਦੇ ਹੋ। ਜਿਹੜੇ ਜਿਨ੍ਹਾਂ ਨੇ ਗਲਤੀਆਂ ਕੀਤੀਆਂ, ਜਿਹੜੇ ਉਸ ਦਿਨ ਹਾਜ਼ਰ ਸਨ, ਉਸ ਮੌਕੇ ਤੇ ਸ਼ਾਮਲ ਸਨ, ਉਹ ਸਾਰੇ ਇੱਥੇ ਹਾਜ਼ਰ ਹੋਣ ਗੁਰੂ ਕੀ ਘਰ ਇੱਥੇ ਗੁਰੂ ਦੀ ਹਜ਼ੂਰੀ 'ਚ। ਇਹ ਗੱਲਾਂ ਜਿਹੜੀਆਂ ਇੱਥੇ ਜੇ ਇਹ ਹੋ ਜਾਂਦਾ ਫੈਸਲਾ, ਕੱਲ੍ਹ ਨੂੰ ਇਹ ਫੇਰ ਉਹਦੇ ਦੌਰਾਨ ਫੇਰ ਉਸ ਤੋਂ ਬਾਅਦ 'ਚ ਇਹਨਾਂ ਦੇ ਵੱਲੋਂ ਹੁੰਦੀਆਂ ਤੇ ਉਹ ਬਾਹਰੋਂ ਨਹੀਂ ਕੋਈ ਆਏਗਾ। ਅਸੀਂ ਆਪ ਆ ਕੇ ਉੱਥੇ ਤੁਹਾਡਾ ਸਾਰਾ ਕਰਾਂਗੇ, ਸਾਡੇ ਚਾਹੇ ਸਾਡੇ ਪਰਚੇ ਹੋ ਜਾਣ, ਚਾਹੇ ਚਾਹੇ ਸਾਨੂੰ ਜੇਲ੍ਹ ਜਾਣਾ ਪਵੇ, ਅਸੀਂ ਆਪ ਆ ਕੇ ਢਾਬਾ ਸਾਰਾ ਤੁਹਾਡਾ ਖਤਮ ਕਰਾਂਗੇ ਉੱਥੇ, ਜੇ ਕੱਲ੍ਹ ਅੱਜ ਤੋਂ ਬਾਅਦ ਤੁਹਾਡੀਆਂ ਉੱਥੇ ਕੋਈ ਇੱਦਾਂ ਦੀਆਂ ਸ਼ਿਕਾਇਤਾਂ ਆ ਗਈਆਂ।
ਜਿਹੜੇ ਪਰਚੇ ਹੁੰਦੇ ਕਰਾ ਲਾਂਗੇ। ਤੁਸੀਂ ਪਹਿਲਾਂ ਹਾਂ ਨਾ ਚ
ਤੁਸੀਂ ਇਹ ਸਾਰੇ ਦੋਸ਼ ਕੀਤੇ ਆ, ਤੁਸੀਂ ਇਹ ਜਵਾਬ ਦਿਓ, ਤੁਸੀਂ ਗਲਤੀਆਂ ਕੀਤੀਆਂ ਜੋ ਜੋ ਇਹਨਾਂ ਨਾਲ। ਆ ਭਾਈ ਸਾਹਿਬ ਕਿੱਥੇ ਆ?
ਇੱਕ ਮਿੰਟ ਭਾਈ, ਇੱਕ ਜਣਾ
ਜਗਦੀਪ ਸਿੰਘ ਜੀ ਕਿੱਥੇ ਆ? ਭਾਈ ਸਾਹਿਬ ਅੱਗੇ ਆ ਜਾਓ
ਮਹਾਰਾਜਾ ਨੂੰ ਭੇਟਣਾ ਹੋਵੇ ਕੋਈ ਧਿਆਨ
ਬੇਟਾ, ਉਹ ਵੀ ਆਉਂਦੇ ਆ ਇੱਧਰ। ਭਾਈ ਸਾਹਿਬ ਉੱਧਰ ਨੋਟ ਕਰੋ। ਇਹਨਾਂ ਨਾਲ ਬਦਸਲੂਕੀ ਹੋਈ ਹੈ, ਸਿਰ ਨੀਵਾਂ ਫਗਵਾੜੇ ਦੀ ਸੰਗਤ ਦਾ ਸਾਡਾ ਹੋਇਆ। ਅੱਜ ਤੱਕ ਇੱਥੇ ਕੋਈ ਵੀ ਆਪਾਂ ਖੰਗਣ ਨਹੀਂ ਦਿੱਤਾ ਇਦਾਂ। ਸਿਰ ਨੀਵਾਂ ਸਾਡਾ ਹੋਇਆ ਸਾਰੇ ਆਲ ਵਰਲਡ ਦੇ ਵਿੱਚ, ਤੇ ਇਹਨਾਂ ਨੂੰ ਤੁਸੀਂ ਬਦਸਲੂਕੀਆਂ ਕੀਤੀਆਂ, ਜ਼ਿਆਦਤੀਆਂ ਕੀਤੀਆਂ। ਇਹ ਤਾਂ ਤੁਸੀਂ ਇਹ ਹਾਂ ਜਾਂ ਨਾ 'ਚ ਇੱਥੇ ਦੱਸੋ ਵੀ ਇੱਦਾਂ ਕੀਤਾ। ਗਾਂਹ ਜੋ ਸੰਗਤ ਫੈਸਲਾ ਕਰੇਗੀ, ਉਹ ਤੁਹਾਨੂੰ ਕਮਿਟਮੈਂਟ ਉਹ ਕਰਨੀ ਪੈਣੀ। ਤੁਹਾਡੀਆਂ ਦਲੀਲਾਂ ਨਹੀਂ ਅਸੀਂ ਇੱਥੇ ਸੁਣਨੀਆਂ ਜਿਹੜੇ ਉਦੋਂ ਸ਼ਾਮ
ਤੇਰੇ ਕੋਲੋਂ ਮੈਂ ਸਾਢੇ ਪੰਜ ਸੌ ਦਵਾਇਆ ਸੀ ਨਾ, ਯਾਦ ਹੈ ਤੈਨੂੰ?
ਉਹ ਬਾਬ ਵੀਰ ਜੀ, ਉਹ
ਇੱਕ ਮਿੰਟ ਜੀ, ਇੱਕ ਮਿੰਟ ਭਾਈ ਸਾਹਿਬ, ਹੋ ਗਿਆ ਸੀ ਨਾ?
ਉਹ ਹੋ ਗਈਆਂ ਕਲੀਅਰ।
ਤੂੰ ਡੇਢ ਸੌ ਬਣਿਆ, ਤੂੰ ਸਾਢੇ ਪੰਜ ਸੌ ਲਿਆ, ਤੂੰ ਸਵੇਰੇ ਮੈਂ ਤੈਨੂੰ ਗਾਲਾਂ ਕੱਢ ਕੇ ਤੇ ਤੂੰ ਸਾਢੇ ਪੰਜ ਸੌ ਦਵਾਇਆ ਨਾ ਟ੍ਰੈਫਿਕ ਆਫਿਸ 'ਚ ਬਹਿ ਕੇ, ਸ- ਪਤਾ ਨਾ, ਯਾਦ ਹੈ ਨਾ?
ਇਸ ਤਰ੍ਹਾਂ ਦੀਆਂ ਸੌ ਦਲੀਲਾਂ ਨੇ,
ਇਹ ਕੰਮ ਉਹ ਕੰਮ ਕਰਦਾ ਹੈ।
ਇਸ ਤਰ੍ਹਾਂ ਦੀਆਂ ਭਾਜੀ,
ਪਤਾ ਮੈਨੂੰ ਪਤਾ ਹੈ, ਮੈਨੂੰ ਪਤਾ ਆ।
ਹਾਂ
ਇਸ ਤਰ੍ਹਾਂ ਦੀਆਂ ਇਹ ਗੱਲਾਂ ਹੋ ਗਈਆਂ ਸਾਰੀਆਂ। ਹੁਣ ਹੁਣ ਲਾਸਟ ਅਸੀਂ
ਮਹਾਰਾਜ ਦੀ ਸ਼ਰਨ ਚੋਂ ਕੋਈ ਗੱਲ
ਕੋਈ ਨਹੀਂ, ਅਸੀਂ ਸਾਰੇ ਗੱਲ
ਲਾਸਟ ਅਸੀਂ ਫੈਸਲੇ ਨੇ,
ਇੱਕ ਰਹਿਣ ਇਗਨੋਰ ਕਰੋ
ਲਾਸਟ ਅਸੀਂ ਫੈਸਲੇ ਅਜੇ
ਤੁਸੀਂ। ਸ਼ਰਤ ਇੱਕ ਮਿੰਟ ਠਹਿਰੋ ਜੀ, ਉਹ ਨਹੀਂ ਕੋਈ ਬਾਅਦ ਚੋਂ
ਇੱਕ ਮਿੰਟ ਠਹਿਰੋ ਯਾਰ, ਬੁਲਾਓ ਸੀ ਜਰਾ।
ਅਜੇ ਤੁਸੀਂ ਫੇਰ ਤਲਖੀ ਦਿਖਾ ਰਹੇ ਹੋ, ਤੁਸੀਂ ਫੇਰ ਤਲਖੀ ਦਿਖਾ ਰਹੇ ਹੋ।
ਉਧਰ ਧਿਆਨ।
ਇਹ ਗੱਲਾਂ ਹੋਈਆਂ ਨੇ, ਇਹ ਗੱਲਾਂ ਹੋਈਆਂ ਤੁਸੀਂ।
ਬਾਬਾ ਆਪਣੀ ਮਰਿਆਦਾ ਬਹਾਲ ਰੱਖਣੀ। ਚਲੋ ਚਲੋ ਵੀਰ ਜੀ, ਇੱਕ ਇੱਕ ਮਿੰਟ, ਇੱਕ ਮਿੰਟ, ਸਾਰੇ ਜਣੇ ਇੱਕ ਮਿੰਟ ਚੁੱਪ ਕਰਕੇ ਆਪਾਂ ਮੁੱਦੇ ਤੇ ਆਈਏ। ਜਿਹੜੀਆਂ ਗੱਲਾਂ ਤੁਹਾਡੇ ਲਈ ਗਾਂਹ ਵਾਸਤੇ ਸ਼ਰਤਾਂ ਰੱਖੀਆਂ ਗਈਆਂ, ਆਪਾਂ ਨੂੰ ਮਨਜ਼ੂਰ ਆ, ਹਾਂ ਕਿ ਨਹੀਂ?
ਮਾਈਕ ਤੇ ਬੋਲੋ ਵੀਰ ਜੀ,
ਤੁਸੀਂ ਹਾਂ ਜਾਂ ਨਾ ਉਸ ਤੋਂ ਬਾਅਦ ਕੱਢੋ।
ਆ ਗਈ, ਆ ਗਈ।
ਚਲਾਓ ਤੁਸੀਂ ਦੱਸੋ, ਮਾਫੀ ਦਾ ਕੰਮੇ ਦੱਸੋ ਕੀ ਕਹਿਣਾ ਜੀ।
ਮੈਂ ਸਰ ਇੱਕ ਬੇਨਤੀ ਇਹ ਕਰਨਾ ਚਾਹੁੰਦਾ ਵਾਂ, ਇਹ ਭਾਈ ਸਾਹਿਬ ਆਪਣੇ ਨਾਲ ਚਾਰ ਬੰਦੇ ਲੈ ਕੇ ਆਏ। ਇਹਨਾਂ ਨੇ ਦੋ ਬੰਦੇ ਸਾਡੀ ਦੁਕਾਨ ਤੇ ਭੇਜੇ ਆ ਸਮੋਸੇ ਖਾਣ ਵਾਸਤੇ। ਇਹਨਾਂ ਨੇ ਪੁੱਛਿਆ ਰੇਟ ਕਿੰਨੇ ਦਾ? ਸੀਗਾ ਪੰਜਾਹ ਰੁਪਏ ਦਾ। ਇਹਨਾਂ ਦੀ ਵੀਡੀਓ ਮੇਰੇ ਕੋਲ ਬਣੀ ਹੋਈ ਇਹਨਾਂ ਦੇ ਬੰਦੇ ਦੀ, ਪੁੱਛੋ ਹੈਗੀ ਕਿ ਨਹੀਂ ਹੈਗੀ। ਮੈਂ ਦੱਸ ਇੱਕ ਮਿੰਟ ਜੀ।
ਚਲੋ ਅੱਗੇ ਆਓ, ਗੱਲ ਤੇ ਆਓ।
ਉਸ ਤੋਂ ਬਾਅਦ ਦੂਜਾ ਬੰਦਾ ਭੇਜਿਆ ਇਹਨਾਂ ਨੇ, ਭਟੂਰੇ ਕਿੰਨੇ ਦੇ ਆ ਜੀ? ਸੱਠ ਰੁਪਏ ਦੇ। ਅਸੀਂ ਸੱਠ ਰੁਪਏ ਦੇ ਭਟੂਰੇ ਲਏ ਦੂਜੇ ਬੰਦੇ ਕੋਲ। ਐਸਐਚਓ ਦੇ ਸਾਹਮਣੇ ਗੱਲ ਹੋਈ ਆ, ਇਹਨਾਂ ਦੇ ਬੰਦੇ ਦੇ ਸਾਹਮਣੇ। ਇਹ ਬੰਦੇ ਜਿਹੜੇ ਨਾਲ ਲੈ ਕੇ ਆਏ ਆ, ਇਹ ਸੱਤ ਬੰਦੇ ਨਾਲ ਲੈ ਕੇ ਆਏ ਜਦੋਂ ਪ੍ਰੈਸ ਕੋਲ ਜਦੋਂ ਪ੍ਰੈਸ ਕਰ ਹਾਂ, ਸਟੋਰੀ ਕਰਦਾ।
ਚਲੋ ਉਹ ਸਟੋਰੀ ਕਰਨ ਆਏ ਸੀ। ਹਾਂ
ਇਸ ਤੋਂ ਪਹਿਲੇ ਸਾਡੇ ਨਾਲ ਵਾਕਿਆ ਇੱਕ ਸ਼ਹਿਰ ਦਾ ਹੋ ਚੁੱਕਾ ਸੀ, ਜਲੰਧਰ ਦਾ ਪੱਤਰਕਾਰ ਸੀਗਾ, ਸਮਝ ਗਏ? ਤੁਹਾਨੂੰ ਗੱਲ ਦੱਸੀ ਵੀ ਹੋਣੀ ਬੇਟੇ ਨੇ। ਇੱਦਾਂ ਸਾਡੇ ਨਾਲ ਹੋ ਚੁੱਕੀ। ਉਹ ਸਾਨੂੰ ਕਹਿੰਦਾ ਸੀ ਵੀ ਮੈਂ ਤੁਹਾਡੇ ਕੋਲ ਜ਼ਰੂਰ ਆਊਂਗਾ ਦੁਬਾਰਾ, ਤੁਹਾਨੂੰ ਮੈਂ ਦੱਸਣਾ ਜ਼ਰੂਰ ਹੈ। ਸਾਡੇ ਦਿਮਾਗ 'ਚ ਇਹੀ ਸੀ ਵੀ ਇਹ ਭਾਈ ਸਾਹਿਬ ਉਹਨਾਂ ਨੇ ਭੇਜਿਆ।
ਚਲੋ
ਕਿਹੜੀ ਗੱਲ ਹੋਈ ਆ? ਜਿਹੜੀ ਗੱਲ ਹੋਈ ਹੈ ਮੈਂ ਝੂਠ ਨਹੀਂ ਬੋਲੂੰਗਾ।
ਇੱਕ ਮਿੰਟ ਠਹਿਰੋ, ਤੁਸੀਂ ਤੁਸੀਂ ਉਧਰ ਦੀ ਘਟਨਾ ਦਾ ਜ਼ਿਕਰ, ਇੱਕ ਮਿੰਟ ਠਹਿਰੋ ਜੀ, ਇੱਕ ਮਿੰਟ, ਉਧਰ ਦੀ ਗੱਲ ਤੁਸੀਂ ਛੱਡ ਦਿਓ। ਜੋ ਜੋ ਇਲਜ਼ਾਮ ਘੱਟੋ ਘੱਟ, ਇੱਕ ਮਿੰਟ ਠਹਿਰੋ, ਜਿਹੜਾ ਢਾਈ ਸੌ ਬੰਦੇ ਨੇ ਆਪਣਾ ਰਿਕਾਰਡ ਕਰਾਇਆ ਉਹ ਸਾਰੇ ਝੂਠੇ ਨੇ? ਆਪਾਂ ਕੋਈ ਕੋਈ ਕਿਸੇ ਨਾਲ ਹੋਈ ਨਹੀਂ, ਦੱਸੋ ਸਹੀ ਹੈ ਨਾ? ਬਸ ਗੱਲ ਖਤਮ ਹੈ, ਉਹ ਗੱਲ ਖਤਮ ਹੋ ਗਈ ਜੀ, ਛੱਡੋ, ਗੱਲ ਖਤਮ ਹੋ ਗਈ, ਉਹ ਛੱਡੋ, ਮੰਨ ਗਏ ਜੀ।
ਅਗਰ ਅਸੀਂ ਕੋਈ ਗਲਤੀ ਕੀਤੀ ਹੈ,
ਮੈਂ ਇਹਨਾਂ ਨੂੰ ਇਹ ਸਵਾਲ ਕੀਤਾ ਵੀ ਜਿਹੜਾ ਢਾਈ ਸੌ ਬੰਦੇ ਨੇ, ਬਸ
ਅਗਰ ਅਸੀਂ ਅਸੀਂ ਕੋਈ ਗਲਤੀ ਕੀਤੀ ਆ, ਅਸੀਂ ਮਾਫੀ ਮੰਗਦੇ ਹਾਂ ਬਸ।
ਉਹ ਠੀਕ ਆ ਰਿਹਾ, ਠੀਕ ਜਗ੍ਹਾ ਆ ਰਿਹਾ ਬੋਲਣ ਨੂੰ।
ਛੱਡ, ਇੱਕ ਮਿੰਟ, ਤੁਸੀਂ ਪਹਿਲਾਂ ਮਾਫੀ ਮੰਗ ਲਓ ਗੁਰੂ ਸਾਹਿਬ ਕੋਲੋਂ, ਸੰਗਤ ਕੋਲੋਂ।
ਅਗਰ ਅਗਰ ਅਸੀਂ ਕੋਈ ਗਲਤੀ ਕੀਤੀ ਹੈ, ਅਸੀਂ ਮਾਫੀ ਮੰਗਦੇ
ਅਸੀਂ ਜੇ ਨਹੀਂ ਜੇ ਨਹੀਂ ਜਿਹੜੀ ਕੀਤੀ ਆ
ਅਸੀਂ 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 ਪਰਮਾਤਮਾ ਦੇ ਮੋਹਰੇ ਕਹਿੰਦੇ ਆ, ਸਾਡੀ ਦੁਕਾਨ ਤੇ ਕੋਈ ਵੀ ਗਲਤ ਕੰਮ, ਇੱਕ ਮਿੰਟ, ਇੱਕ ਮਿੰਟ, ਸਾਡੀ ਦੁਕਾਨ ਦੇ ਮੋਹਰੇ ਕੋਈ ਗਲਤ ਕੰਮ ਹੋਊਗਾ, ਤੁਸੀਂ ਜ਼ਿੰਮੇਵਾਰ ਹੋਵੋਗੇ, ਮੈਂ ਹੋਊਂਗਾ ਬਸ।
ਅਸੀਂ ਕਿਉਂ ਆਵਾਂਗੇ?
ਇਹ ਕੋਈ ਇਹ ਸ਼ਬਦ ਨਹੀਂ ਹੈਗੇ।
ਚਲੋ ਇੱਕ ਮਿੰਟ ਠਹਿਰੋ, ਇੱਕ ਇੱਕ ਕਰਕੇ ਹਾਂ ਨਾ ਦੱਸੀ। ਚਲੋ ਹੁਣ ਇੱਕ ਮਿੰਟ ਠਹਿਰੋ ਵੀਰ ਜੀ, ਇੱਕ ਮਿੰਟ ਵੀਰ ਜੀ, ਠਹਿਰੋ ਠਹਿਰੋ ਠਹਿਰੋ। ਤੁਹਾਡੇ ਘੱਟੋ ਘੱਟ ਜਿੱਡਾ ਢਾਬੇ ਦਾ ਸਾਈਜ਼ ਆ, ਘੱਟੋ ਘੱਟ ਦਸ ਕਮਰੇ, ਕੈਮਰੇ, ਵੀਡੀਓ ਵਿਦ ਆਡੀਓ ਮਾਈਕ ਲੱਗੂਗੇ ਹਰੇਕ ਟੇਬਲ ਤੋਂ ਲੈ ਕੇ ਬਾਹਰ ਤੱਕ।
ਉਹ ਮੈਂ ਲਵਾਉਂਗਾ, ਮੈਂ ਲਵਾਉਂਗਾ, ਮੈਂ ਕਿਹਾ ਮੈਂ ਲਵਾਉਂਗਾ, ਮੈਂ ਲਵਾਉਂਗਾ ਜਾਂ
ਇੱਕ ਮਿੰਟ ਸੁਣ ਲਓ ਪਹਿਲਾਂ, ਸੁਣ ਲਓ ਸੁਣ ਲਓ ਸੁਣ ਲਓ ਸੁਣ ਲਓ ਸੁਣ ਕੇ ਹਾਂ ਨਾ ਜਵਾਬ ਦਿਓ ਬਸ। ਬਾਹਰ ਤੋਂ ਲੈ ਕੇ ਅੰਦਰ ਤੱਕ, ਟੇਬਲ ਤੱਕ ਹਰ ਜਗ੍ਹਾ ਫਿਕਸ ਰੇਟ ਲਿਸਟ ਲੱਗੂਗੀ।
ਮੈਂ ਕਿਹਾ ਮੈਂ ਲਵਾਉਂਗਾ ਬਸ, ਮੇਰੀ ਮੇਰੀ ਗਾਰੰਟੀ ਹੈ।
ਚਲੋ ਤੀਜੀ ਚੀਜ਼, ਬਿਨਾਂ ਗਾਹਕ ਦੇ ਮੰਗਿਆ ਕੋਈ ਚੀਜ਼ ਉਹਨੂੰ ਪਰੋਸੀ ਨਹੀਂ ਜਾਊ।
ਛੋਟੀ
ਜੇ ਜੇ ਕੋਈ ਮੰਗਦਾ ਰੇਟ ਦੱਸ ਕੇ ਦੱਸੋ, ਹਾਂ ਜਾਂ ਨਾ ਜਵਾਬ ਦੇ ਦਿਓ, ਗੱਲ ਖਤਮ।
ਇੱਕ ਮਿੰਟ, ਛੋਟੀ ਜਿਹੀ ਬੇਨਤੀ ਸੁਣ ਲਓ। ਮੈਂ ਤੁਹਾਡੀ ਗੱਲ ਮੰਨ ਲਈ, ਸਾਰੀ ਗੱਲ ਮੰਨ ਲਈ, ਇਹ ਵੀ ਗੱਲ ਮੰਨ ਲਈ। ਅੰਦਰ ਆ ਕੇ ਦੋ ਆ ਕੇ ਸਾਰਾ ਬਣਵਈਆ ਬਹਿ ਜਾਂਦੇ ਆ।
ਉਹ ਕਹਿ ਤਾਂ ਰਿਹਾ ਆਡੀਓ ਵੀਡੀਓ ਲਾਓ, ਤੁਸੀਂ ਆਡੀਓ ਵੀਡੀਓ ਲਾਓ, ਗੱਲ ਖਤਮ।
ਇੱਕ ਮਿੰਟ ਸੁਣ ਲਈ
ਤੁਸੀਂ ਵੀ ਸਾਫ਼ ਰਹੋ, ਗਾਹਕ ਵੀ ਸਾਫ਼ ਰਹਿਣ।
ਅਗਲਾ ਅਗਲਾ ਕਵੇ
ਸਾਹਿਬ, ਇਹਨਾਂ ਦੇ ਐਟੀਟਿਊਡ ਨਾਲ ਤੁਹਾਡੀ ਤਸੱਲੀ ਹੁੰਦੀ ਆ ਜਿੱਦਾਂ ਦਾ ਐਟੀਟਿਊਡ ਇਹਨਾਂ ਦਾ?
ਹੁਣ ਤੁਹਾਡੇ ਕੋਲ ਇੱਕ ਮਿੰਟ ਠਹਿਰੋ, ਸਾਰਾ ਕੁਝ ਕਰਨ ਤੋਂ ਬਾਅਦ ਆਖਰੀ ਮੌਕਾ, ਇੱਕ ਮਿੰਟ ਠਹਿਰੋ, ਆਖਰੀ ਆਖਰੀ ਮੌਕਾ ਤੁਹਾਡੇ ਕੋਲ। ਛੱਡੋ ਸ਼ਰਤਾਂ ਤੁਸੀਂ ਮੰਨ ਲਈਆਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਸੰਗਤ ਕੋਲੋਂ। ਜੇ ਤੁਹਾਨੂੰ ਲੱਗਦਾ ਸਾਡੇ ਕੋਲ ਜਿਹੜੀਆਂ ਗਲਤੀਆਂ ਹੋਈਆਂ, ਗਾਂਹ ਵਾਸਤੇ ਆਪਣਾ ਵਿਵਹਾਰ ਤੇ ਵਿਵਹਾਰ ਸੁਧਾਰੂਗੇ ਤਾਂ ਮਾਫੀ ਮੰਗ ਲਓ, ਨਹੀਂ ਨਾ
ਮੈਂ ਕਿਹਾ ਤੁਹਾਨੂੰ ਤੁਹਾਨੂੰ ਕੋਈ ਸ਼ਿਕਾਇਤ ਆਊਗੀ, ਮਿੱਟੀ ਦਾ ਤੇਲ ਪਾ ਕੇ ਢਾਬਾ ਫੂਕ ਦਿਓ ਬਸ।
ਚਲੋ ਆਓ ਮਾਫੀ ਮੰਗ ਲਓ ਗੁਰੂ ਸਾਹਿਬ, ਜੋ ਗੁਰੂ ਸਾਹਿਬ ਕੋਲ ਮਾਫੀ ਮੰਗਣੀ ਮੰਗ ਲਓ।
ਹੋਰ ਦੱਸੋ।
ਮੰਗ ਲੈਂਦੇ ਉਹਨਾਂ ਨੂੰ ਪਹਿਲਾਂ ਇੱਕ ਵਾਰੀ ਮਾਫੀ
ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਮਾਫੀ ਮੰਗਦੇ ਹੀ ਆ।
ਸੰਗਤ ਕੋ, ਸ਼ਹਿਰ ਦੀ ਸੰਗਤ ਕੋਲੋਂ ਜਿਹਨਾਂ ਕੋਲ।
ਫੇਰ ਜੇ
ਨਹੀਂ ਨਹੀਂ, ਪਹਿਲਾਂ ਮਾਫੀ ਮੰਗ ਲਓ, ਫਿਰ ਮੱਥਾ ਟੇਕ ਲਓ। ਕੋਈ ਗੱਲ ਨਹੀਂ, ਜਿਹੜੀ ਮਾਫੀ ਮੰਗਣੀ ਮੰਗ ਲਓ।
ਬੋਲ ਕੇ
ਹੁਣ ਇੱਕ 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 ਬੇਨਤੀ ਜ਼ਰੂਰ ਹੈ ਮੀਡੀਆ ਨੂੰ, ਆਪਾਂ ਇਹਨੂੰ ਮਸਾਲਾ ਬਣਾ ਕੇ ਹੁਣ ਕਿਸੇ ਦਾ ਹੁਣ ਜੇ ਕੋਈ ਗੁਰੂ ਦੀ ਸ਼ਰਨ ਚ ਆ ਗਿਆ ਨਾ, ਉਹਦਾ ਧਿਆਨ ਰੱਖਿਓ। ਇਹ ਤੁਹਾਡੇ ਲਈ ਟੀਆਰਪੀ ਦਾ ਕੰਟੈਂਟ ਨਹੀਂ ਹੈਗਾ। ਹੁਣ ਇਹ ਸਾਡੀਆਂ ਰਹੁ ਰੀਤਾਂ ਵੀ ਅਸੀਂ ਇੱਕ ਕਚਹਿਰੀ ਦੇ ਵਿੱਚ, ਜਨਤਕ ਕਚਹਿਰੀ 'ਚ ਬੰਦਾ ਆਇਆ, ਸੰਗਤ ਅੱਗੇ ਝੁਕਿਆ, ਗੁਰੂ ਅੱਗੇ ਝੁਕਿਆ, ਇਹਨੂੰ ਕੰਟੈਂਟ ਬਣਾ ਕੇ ਆਪਾਂ ਨਾ ਇਹਨਾਂ ਨੂੰ ਤੇ ਨਾ ਪਰਿਵਾਰ ਦੀ ਕੋਈ ਹਰਾਸਮੈਂਟ ਨਹੀਂ ਕਰਨੀ। ਜੇ ਹੁਣ ਇਹ ਕਿਸੇ ਗੱਲ ਤੋਂ ਮੁੱਕਰਦੇ ਨੇ ਗੁਰੂ ਦੀ ਹਜ਼ੂਰੀ 'ਚ, ਇਹ ਸਭ ਤੋਂ ਪਹਿਲਾਂ ਗੁਰੂ ਦੇ ਦੇਣ ਦਾ।
ਬਸ ਜੀ ਬਸ, ਠੀਕ ਹੈ ਬਸ।
ਠੀਕ ਹੈ ਜੀ।
ਇਹ ਆ ਲਓ
ਭਾਜੀ, ਉਹ ਰੇਟ ਲਿਸਟ ਵਾਲੀ ਗੱਲ ਇਹਨਾਂ ਤੋਂ ਮਨਵਾਓ।
ਬਾਬੂ ਜੀ, ਮੱਥਾ ਤਾਂ ਚੰਗੀ ਤਰ੍ਹਾਂ ਟੇਕ ਲਓ।
ਨਹੀਂ, ਹੋ ਗਈ ਨਾਲ। ਮੱਥਾ ਟੇਕ ਲਓ। ਗੁਰੂ ਸੰਗਤ ਕੋਲੋਂ ਤੁਸੀਂ ਮਾਫੀ ਮੰਗ ਲਈ ਹੈ, ਹੁਣ ਕਿਸੇ ਬੰਦੇ ਕੋਲੋਂ ਜਾਂ ਥਲੀ ਸਾਹਿਬ ਕੋਲੋਂ ਮਾਫੀ ਮੰਗਣ ਦੀ ਲੋੜ ਨਹੀਂ।
ਅਸੀਂ ਤਾਂ ਇਹਨਾਂ ਕੋਲ ਇਹਨਾਂ ਕੋਲ ਥਾਣੇ 'ਚ ਮਾਫੀ ਮੰਗ ਲਈ ਸੀ ਸਰ।
ਬੰਦਾ ਬੰਦਾ ਇੰਪੋਰਟੈਂਟ ਨਹੀਂ ਹੈ ਇੱਥੇ। ਚਲੋ ਮੱਥਾ ਟੇਕੋ ਜੀ। ਤੁਹਾਡਾ ਇੱਕ ਜਿਹੜਾ ਮੁੰਡਾ ਬਹਿਸ ਰਿਹਾ ਸੀ, ਉਹ ਕਿੱਥੇ ਹੈ?
ਕੋਈ ਨਹੀਂ, ਉਹ ਬੁਲਾ ਲਓ।
ਕਿੱਥੇ ਹੈ? ਸ਼ਹਿਰ 'ਚ ਹੈਗਾ ਕਿ ਨਹੀਂ?
ਬਾਪੂ ਆ ਗਿਆ ਵਾ, ਬੇਟਾ ਆ ਗਿਆ। ਇੱਧਰ ਮੇਰੀ ਗੱਲ ਸੁਣੋ, ਛੋਟੀ ਬੇਨਤੀ ਸੁਣੋ। ਮੈਂ ਸਰਦਾਰ ਜੀ ਕੋਲ ਥਾਣੇ ਦੇ ਵਿੱਚ ਮਾਫੀ ਮੰਗੀ।
ਦੱਸੋ ਜੀ, ਕਿੱਥੇ ਹੈ? ਬੁਲਾ ਲਓ, ਬੁਲਾ ਲਓ। ਬਾਕੀ ਬਹਿ ਜਾਓ ਜਦ ਤੱਕ ਜੀ। ਹੁਣ ਤੁਸੀਂ ਬੈਠੋ, ਬੁਲਾ ਲਓ, ਬੁਲਾ ਲਓ, ਬੁਲਾ ਲਓ। ਕੋਈ ਬੈਠੋ, ਬੈਠੋ।